ਚੌਦਾਂ ਲੀਟਰ ਵਾਲੀ। ਥਣ ਬਹੁਤ ਸੋਹਣਾ, ਸਕੀਨ ਆ, ਕੱਟੀ ਪਿੱਠ ਪੁੜਾ, ਠੀਕ ਹੈ ਜੀ, ਕਰਮਾਂ ਵਾਲੀ ਦਾ। ਤੋਰ ਦੋ, ਤੋਰ ਦੋ, ਲਿਆਓ ਜੀ, ਮੋੜ ਲਿਓ। ਇਹਨੂੰ ਥਣ ਵੀ ਚੈੱਕ ਕਰਵਾਵਾਂਗੇ। ਲਓ ਜੀ, ਸਿੰਗੀ ਸੁੰਗੀ ਕਰਮਾਂ ਵਾਲੀ।
ਸੰਗ ਸੰਗ ਗੋਲ ਕਰੂ।
ਲਓ ਜੀ, ਲਓ ਜੀ, ਕੱਦ ਬੈੱਡ ਸੋਹਣਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਕੱਟੀ ਤੇ ਇੱਕ ਲੀਲਾ ਰਾਵਾ ਟੌਪ ਕੁਆਲਿਟੀ ਦਾ ਕੱਟਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਪ੍ਰਵੀਨ ਸਿੰਘ, ਪਿੰਡ ਪੱਖੋ ਜੀ, ਜ਼ਿਲ੍ਹਾ ਬਰਨਾਲਾ।
ਹਾਂਜੀ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਕੱਟੀ ਬਈ ਡੇਢ ਕੁ ਸਾਲ ਦੀ ਹੈਗੀ ਇਹ।
ਡੇਢ ਸਾਲ ਦੀ ਆ?
ਹਾਂ।
ਠੀਕ ਆ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਵੀਰੇ?
ਰਿਕਾਰਡ ਬਾਈ, ਇਹ ਕੱਟੀ ਨਾ ਦੂਜੀ ਨੀਲੀ ਰਾਵੀ ਸੀਗੇ ਦੀ ਮਾਂ।
ਹਾਂਜੀ।
ਤੇ ਉਹ ਨਿਸ਼ਾਨੀਆਂ ਹੈ ਨਹੀਂ, ਅੱਖਾਂ ਤੋਂ ਹੈਗੀ, ਅੱਖਾਂ ਅੱਖਾਂ ਦੋਨੇ ਉਹ ਹੈਗੀਆਂ।
ਠੀਕ ਆ।
ਹਾਂ।
ਤੋਰ ਦੋ ਭਰਾ। ਲਓ ਜੀ, ਇੱਧਰ ਹੀ ਤੋਰ ਲਓ, ਉਧਰ ਆਵਾਜਾਈ ਚੱਲਦੀ ਸੜਕ ਤੇ, ਅੰਦਰ ਹੀ ਤੋਰ ਲਓ। ਲਓ ਜੀ, ਕੱਟੀ ਬਹੁਤ ਸੋਹਣੀ ਹੈ, ਸਿੰਗੀ ਸੁੰਗੀ ਮੋੜਨ ਲੱਗ ਗਈ ਕਰਮਾਂ ਵਾਲੀ।
ਕਈ ਦੇ ਤਾਂ ਊਂ ਨਿਸ਼ਾਨੀਆਂ ਹੁੰਦੀਆਂ ਨਹੀਂ, ਕੱਲੀਆਂ ਅੱਖਾਂ ਬਈ ਤੇ ਊਂ ਬਸ।
ਠੀਕ ਆ। ਇਹਦੀ ਮਾਂ ਲੀਲੀ ਰਾਵੀ ਸੀ?
ਹਾਂ, ਨੀਲੀ।
ਤੇ ਦੁੱਧ ਦੁੱਧ ਦੇ ਮਾਂ ਥੱਲੇ?
ਉਹ ਸੀਗਾ ਤੇਰਾਂ ਚੌਦਾਂ ਲੀਟਰ ਬਈ।
ਠੀਕ ਆ, ਤੋਰ ਦੋ। ਲੋ ਭਰਾ, ਤੇਰਾਂ ਚੌਦਾਂ ਲੀਟਰ ਵਾਲੀ। ਥਣ ਬਹੁਤ ਸੋਹਣਾ, ਸਕੀਨ ਆ, ਕੱਟੀ ਪਿੱਠ ਪੁੜਾ, ਠੀਕ ਹੈ ਜੀ, ਕਰਮਾਂ ਵਾਲੀ ਦਾ। ਤੋਰ ਦੋ, ਤੋਰ ਦੋ, ਲਿਆਓ ਜੀ, ਮੋੜ ਲਿਓ। ਇਹਨੂੰ ਥਣ ਵੀ ਚੈੱਕ ਕਰਵਾਵਾਂਗੇ। ਲਓ ਜੀ, ਸਿੰਗੀ ਸੁੰਗੀ ਕਰਮਾਂ ਵਾਲੀ।
ਸੰਗ ਸੰਗ ਗੋਲ ਕਰੂ।
ਲਓ ਜੀ, ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਜੀ। ਮਾੜਾ ਚੈੱਕ ਕਰਾ ਦਿਓ, ਹੋਰ ਵੀ ਥਣ ਮਾਰ ਕੇ। ਹਾਂ, ਲਓ ਜੀ, ਲਓ ਜੀ, ਪੂਰੀ ਵਧੀਆ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ ਹਾਂ।
ਪ੍ਰਵੀਨ ਬਾਈ ਯਾਰ ਰੇਟ ਇਹਦਾ ਖਿੱਚ ਕੇ ਜੇ ਬਸ ਦੇਣ ਲੈਣ ਵਾਲਾ ਕੰਮ ਆਪਾਂ ਵੀਡੀਓ 'ਚ ਹੀ ਕਰ ਦਿੰਦੇ ਨੇ।
ਰੇਟ ਬਈ ਪੱਚੀ ਹਜ਼ਾਰ ਮੁੱਲ ਹੈ।
ਪੱਚੀ ਹਜ਼ਾਰ। ਦੇਣੀ ਕਿੰਨੇ ਦੀ ਹੈ?
ਕਰ ਜਾਂਗੇ ਮਾਨ ਤਾਨ ਕੋਈ ਨਾ।
ਫਿਰ ਵੀ ਮੈਨੂੰ ਦੱਸ ਹੀ ਦਿਓ ਮੋਟਾ ਜਿਹਾ ਚਾਂਸ। ਚੌਵੀ ਦੇ ਦੇਗਾ?
ਛੱਡ ਦੇ।
ਚੌਵੀ ਹਜ਼ਾਰ ਰੁਪਏ ਦੀ ਭਰਾ ਕੱਟੀ ਬਾਈ ਕਹਿੰਦਾ ਦੇ ਦਾਂਗੇ। ਬਹੁਤ ਸੋਹਣੀ ਕੱਟੀ ਹੈ, ਕੱਦ ਕਾਠ ਸੋਹਣਾ, ਠੀਕ ਹੈ ਜੀ। ਹਾਂਜੀ ਬਾਈ, ਲੀਲੇ ਰਾਵੇ ਕੱਟੇ ਦੇ ਦੱਸੋ ਜਾਣਕਾਰੀ।
ਕੱਟਾ ਵੀ ਹੈਗਾ ਸਵਾ ਕੁ ਸਾਲ ਦਾ ਹੋਊ ਬਈ ਕੱਟਾ।
ਸਵਾ ਸਾਲ ਦਾ?
ਹਾਂ।
ਠੀਕ ਆ।
ਇਹ ਵੀ ਨੀਲੀ ਰਾਵੀ ਚ ਜਮਾ।
ਠੀਕ ਆ। ਲੋ ਭਰਾ, ਟੈਸਟੀਕਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਲੋ ਜੀ, ਨੀਲੀ ਰਾਵੀ ਜੀ ਪਿਓਰ ਕੱਟਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਕੱਦ ਕਾਠ ਸੋਹਣਾ, ਠੀਕ ਹੈ ਜੀ। ਉਮਰ ਬਾਈ ਨੇ ਦੱਸਤੀ। ਪਾਲਣ ਵਾਲਾ ਕੱਟਾ, ਪਤਲੇ ਪਿੰਡੇ ਚ।
ਕੱਦ ਕੱਦ ਬਹੁਤ ਕਰੂ ਕੱਟਾ।
ਇਹਦੀ ਮਾਂ ਮੂੰਹ ਦਾ ਵੀ ਰਿਕਾਰਡ ਇਹਦੀ ਦਾ?
ਇਹ ਵੀ ਚੰਗੀ ਰਿਕਾਰਡ ਦਾ ਕੱਟਾ।
ਚੰਗੇ ਰਿਕਾਰਡ ਦਾ?
ਹਾਂ।
ਚੰਗੇ ਰਿਕਾਰਡ ਦਾ ਬਾਈ ਕਹਿੰਦਾ ਕੱਟਾ। ਦੇਖ ਸਕਦੇ ਹੋ ਭਰਾ, ਪੂਰਾ ਦਿਖਾਉਣੇ ਤੁਹਾਨੂੰ ਆਪਾਂ ਕਰਮਾਂ ਵਾਲੇ ਦਾ। ਲਓ ਜੀ, ਲਓ ਜੀ, ਕੱਦ ਕਾਠ ਸੋਹਣਾ, ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਹੋ। ਲਓ ਜੀ।
ਬੇਲ ਬੂਲ ਪੂਰੀ ਫੁੱਲ ਹੈ ਕੱਟੀ ਦੀ।
ਠੀਕ ਹੈ ਜੀ, ਠੀਕ। ਇਹਦੀ ਮਾਂ ਬਈ ਪਿੰਡ ਹੀ ਆਪਣੇ?
ਇਹ ਮਾਂ ਇੱਧਰ ਖੜੀ ਆ, ਇੱਥੋਂ ਲਿਆਂਦਾ ਸੀ ਆਪਾਂ ਮਾਨਸਾ ਕੰਨੀ ਤੋਂ।
ਠੀਕ ਆ, ਠੀਕ ਆ। ਚਲੋ ਹੈਗੀ ਆ ਮਾਂ, ਇਹਦਾ ਮਤਲਬ ਫੋਟੋ ਦਿਖਾ ਸਕਦੇ ਹੋ?
ਹਾਂ।
ਲੋ ਭਰਾ, ਅਹ ਬਾਈ ਕਹਿੰਦਾ ਫੋਟੋ ਵੀ ਦਿਖਾ ਸਕਦੇ ਆ, ਤੇ ਜੇ ਕਿਸੇ ਨੇ ਲੈਣਾ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ। ਪਾਲਣ ਵਾਲਾ ਸ਼ੌਂਕ ਨਾਲ ਕੱਟਾ ਹੈਗਾ ਇਹ, ਹਨਾ। ਤੇ ਪ੍ਰਵੀਨ ਬਾਈ, ਇਹਦਾ ਰੇਟ ਯਾਰ?
ਇਹਦਾ ਮੁੱਲ ਕੀ ਕਰਦੇ ਆ ਵੀ?
ਦੇਣਾ ਕਿੰਨੇ ਦਾ?
ਜਾਂ ਵੀਹ ਤੱਕ ਛੱਡ ਦੇ।
ਵੀਹ ਤੱਕ ਬਈ ਇਹ ਕੱਟਾ ਦਿੱਤਾ ਜਾਊਗਾ। ਜੇ ਕਿਸੇ ਨੇ ਕੰਟੈਕਟ ਕਰਨਾ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਲੀਲਾ ਰਾਵਾ ਕੱਟਾ ਤੇ ਟੌਪ ਕੁਆਲਿਟੀ ਦੀ ਕੱਟੀ ਹੈ। ਕੱਟੀ ਦਾ ਵੀ ਕੱਦ ਵੱਡ ਪੂਰਾ ਵੱਡਾ ਹੀ ਆ ਕੱਟੇ ਨਾਲੋਂ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.